ਫਿਰ ਪ੍ਰਧਾਨ ਮੰਤਰੀ ਯੋਜਨਾ ਵਾਲੇ ਰੋਡ ਤੇ ਖੜੇ ਆ, ਉਹ ਸੜਕ ਤੇ ਖੜੇ ਆ ਜੋ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਆਉਂਦਾ। ਜ਼ੋਰ ਤਾਂ ਬਹੁਤ ਲਗਾਇਆ ਵੋਟਾਂ ਵੇਲੇ ਹਰ ਇੱਕ ਨੇ ਕਿ ਸਾਡਾ ਪ੍ਰਧਾਨ ਮੰਤਰੀ ਜਿਹੜੇ ਆ ਉਹ ਨਰਿੰਦਰ ਮੋਦੀ ਜੀ ਰਹਿਣ, ਲੇਕਿਨ ਬੀਜੇਪੀ ਜਿਹੜੀ ਆ, ਜੇ ਬੀਜੇਪੀ ਬਣਦੀ ਆ ਤਾਂ ਬੀਜੇਪੀ ਇਹ ਆਵਾਜ਼ ਕਿਉਂ ਨਹੀਂ ਉਠਾਉਂਦੀ ਕਿ ਸਾਡੀਆਂ ਸੜਕਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਨੇ, ਪੈਚ ਵਰਕ ਜਿਹੜੇ ਆ ਹੋਣ ਵਾਲੇ ਆ ਔਰ ਲੋਕਾਂ ਦੀ ਆਵਾਜਾਈ ਜਿਹੜੀ ਆ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਅਕਸਰ ਹੀ ਇਸ ਰੋਡ ਦੇ ਉੱਤੋਂ ਆਮ ਚਾਲੀਆਂ ਪਿੰਡਾਂ ਦੇ ਲੋਕ ਗੁਜ਼ਰਦੇ ਆ ਤੇ ਮੁਸ਼ਕਲਾਂ ਜਿਹੜੀਆਂ ਲੋਕਾਂ ਵਾਸਤੇ, ਉਹ ਲੋਕਾਂ ਦੀਆਂ ਮੁਸ਼ਕਲਾਂ ਕੋਈ ਨਹੀਂ ਸੁਣਦਾ। ਸਿਰਫ ਵੋਟਾਂ ਵਾਸਤੇ ਪਰੇਸ਼ਾਨੀਆਂ ਜਿਹੜੀਆਂ ਉਹਨੂੰ ਨਹੀਂ ਸੁਣਿਆ ਜਾਂਦਾ। ਵੋਟਾਂ ਵੇਲੇ ਸਿਰਫ ਲੋਕਾਂ ਨੂੰ ਜਿਹੜੇ ਆ ਵੱਖਰੇ ਤਰ੍ਹਾਂ ਦੇ ਲਾਲੀਪੌਪ ਦਿੱਤੇ ਜਾਂਦੇ ਆ ਕਿ ਜਿਸ ਨਾਲ ਲੋਕ ਪ੍ਰਭਾਵਿਤ ਹੋ ਜਾਣ। ਜੇ ਇਹਨਾਂ ਸੜਕਾਂ ਦਾ ਵਿਕਾਸ ਦੱਸਿਆ ਹੋਵੇ ਤਾਂ ਫਿਰ ਕੋਈ ਆਪਣੀ ਦੱਸੇ ਕਿ ਅਸੀਂ ਬਹੁਤ ਵਧੀਆ ਕੰਮ ਕੀਤਾ। ਇਹ ਵਿਕਾਸ ਦੀ ਗੱਲ ਕਰੀਏ ਕਿ ਹਰ ਗੱਡੀ, ਹਰ ਕਨਵੈਂਸ ਇੱਥੋਂ ਦੀ ਵੱਜ ਕੇ ਲੰਘਦਾ, ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਔਰ ਹਾਲਾਤ ਵੇਖ ਸਕਦੇ ਹੋ ਕਿ ਜਿਹੜੀ ਸਾਈਡ ਤੋਂ ਗੱਡੀਆਂ ਆਉਣੀਆਂ ਉਸ ਸਾਈਡ ਤੋਂ ਮੁੜ ਮੁੜ ਕੇ ਲੋਕ ਜਾ ਰਹੇ ਨੇ। ਔਰ ਤਸਵੀਰਾਂ ਫੇਰ ਤੁਹਾਡੇ ਨਾਲ ਕਲੀਅਰ ਕਰ ਦਈਏ ਕਿ ਦੀਨਾ ਨਗਰ ਹਲਕੇ ਵਿੱਚ ਖੜੇ ਆ, ਜੋ ਦੀਨਾ ਨਗਰ ਹਲਕਾ ਇੱਕ ਚੰਡੀਗੜ੍ਹ ਬਣ ਗਿਆ ਸੀ, ਕਹਿੰਦੇ ਸੀ ਚੰਡੀਗੜ੍ਹ ਦਾ ਮੁਕਾਬਲਾ ਕਰ ਰਿਹਾ। ਔਰ ਇਹਨਾਂ ਸੜਕਾਂ ਦੇ ਹਾਲਾਤ ਵੇਖ ਲਓ, ਇਹ ਸੜਕਾਂ ਜਿਹੜੀਆਂ ਚੰਡੀਗੜ੍ਹ ਦੀਆਂ ਦੇ ਨਕਸ਼ੇ ਨੂੰ ਜਿਹੜੀਆਂ ਉਸ ਦੇ ਨਾਲ ਮਿਲਾਇਆ ਜਾ ਰਿਹਾ ਕਿ ਚੰਡੀਗੜ੍ਹ ਦਾ ਮੁਕਾਬਲਾ ਕਰ ਰਿਹਾ ਜੀ ਦੀਨਾ ਨਗਰ ਹਲਕਾ। ਆਹ ਹਲਕਾ ਵੇਖੋ ਦੀਨਾ ਨਗਰ ਦਾ, ਟੁੱਟੀਆਂ ਸੜਕਾਂ ਨੇ ਔਰ ਦੋਦਵਾਂ ਵਾਲੀ ਸੜਕ ਹੈ। ਜਦੋਂ ਦੀਨਾ ਨਗਰ ਤੋਂ ਤੁਸੀਂ ਬਹਿਮਣੀ ਗ੍ਰਿਡ ਨੂੰ ਜਾਂਦੇ ਹੋ ਜਾਂ ਬਾਰਡਰ ਨੂੰ ਜਾਂਦੇ ਹੋ, ਆਰਮੀ ਦੀ ਆਵਾਜਾਈ ਅਕਸਰ ਹੀ ਇਸ ਰੋਡ ਤੋਂ ਰਹਿੰਦੀ ਹੈ ਔਰ ਜੇ ਕਿਸੇ ਮਿਸ਼ਨ ਕਰਕੇ ਆਰਮੀ ਨੂੰ ਐਮਰਜੈਂਸੀ ਲੈਣੀ ਪੈ ਜਾਏ ਤਾਂ ਇਸ ਰੋਡ ਤੋਂ ਆਵਾਜਾਈ ਕਿਵੇਂ ਜਾਵੇਗੀ? ਇਹ ਤਸਵੀਰਾਂ ਕਲੀਅਰ ਕਰਦੀਆਂ ਨੇ ਹਾਲਾਤ। ਹਾਲਾਤ ਜਦੋਂ ਅਸੀਂ ਵਿਖਾਉਂਦੇ ਆ ਤਾਂ ਹਰ ਵੇਲੇ ਸੜਕਾਂ ਦੇ ਹਾਲਾਤ ਟੁੱਟੇ ਹੋਏ ਨੇ। ਔਰ ਪੈਚ ਵਰਕ ਦੀ ਗੱਲ ਕਰੀਏ, ਨਵੀਂ ਸਰਕਾਰ ਨੇ ਬਣਾਉਣ ਵਾਲੀਆਂ ਸੜਕਾਂ ਪਤਾ ਨਹੀਂ ਕਦੋਂ ਬਣਾਉਣੀਆਂ, ਲੇਕਿਨ ਪੈਚ ਵਰਕ ਤੱਕ ਨਹੀਂ ਹੋਇਆ ਔਰ ਪੈਚ ਵਰਕ ਖੁਣੋਂ ਸੜਕਾਂ ਸਭ ਟੁੱਟੀਆਂ ਹੋਈਆਂ। ਅਕਸਰ ਹੀ ਅਸੀਂ ਵਿਖਾਉਂਦੇ ਰਹਿੰਦੇ ਹਾਂ ਕਿ ਇਹ ਸੜਕਾਂ ਕਿੰਨਾ ਸਮਾਂ ਪਹਿਲਾਂ ਬਣੀਆਂ ਸੀ ਔਰ ਟੁੱਟੀਆਂ ਕਦੋਂ ਨੇ ਔਰ ਹੁਣ ਇਹ ਕਿੰਨਾ ਸਮਾਂ ਕੱਢਣਗੀਆਂ ਤੇ ਕਦੋਂ ਇਹਦਾ ਪੈਚ ਵਰਕ ਹੋਵੇਗਾ, ਕਦੋਂ ਇਹ ਸੜਕਾਂ ਬਣਨਗੀਆਂ। ਔਰ ਆਵਾਜਾਈ ਵੇਖ ਸਕਦੇ ਹੋ, ਹਰ ਥੋੜੇ ਸਮੇਂ ਬਾਅਦ ਕੋਈ ਨਾ ਕੋਈ ਗੱਡੀ ਇੱਥੋਂ ਦੀ ਨਿਕਲਦੀ ਹੈ, ਲੇਕਿਨ ਇਹਨਾਂ ਸੜਕਾਂ ਦੇ ਹਾਲਾਤ ਮਾੜੇ ਨੇ। ਲੋਕਾਂ ਦੀ ਜਿਹੜੀ ਆ ਆਵਾਜਾਈ ਹੈ ਉਹ ਪ੍ਰਭਾਵਿਤ ਬਹੁਤ ਹੈ, ਲੋਕਾਂ ਨੂੰ ਪਰੇਸ਼ਾਨੀਆਂ ਨੇ। ਹੁਣ ਸਕੂਲਾਂ ਦੇ ਬੱਚਿਆਂ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ। ਆਸ ਕਰਦੇ ਹਾਂ ਕਿ ਨਵੀਂ ਪਾਰਟੀ ਜਿਹੜੀ ਹੈ ਸਰਕਾਰ ਹੈ ਨਾ ਆਮ ਸਰਕਾਰ ਹੈ, ਉਹ ਇਸ ਵੱਲ ਧਿਆਨ ਦੇਵੇ ਕਿ ਬੱਚੇ ਜੋ ਸਕੂਲਾਂ ਵਿੱਚੋਂ ਆਉਣੇ ਉਹਨਾਂ ਨੇ ਕਿਵੇਂ ਜਾਣਾ, ਜਦੋਂ ਬੱਚਿਆਂ ਨੂੰ ਛੱਡਣ ਵਾਸਤੇ ਪੇਰੈਂਟਸ ਨੇ ਜਾਣਾ ਜਾਂ ਸਕੂਲਾਂ ਦੀਆਂ ਬੱਸਾਂ ਆਉਣੀਆਂ ਨੇ, ਉਹਨਾਂ ਦੀ ਇਸ ਵੇਲੇ ਕੀ ਹਾਲਾਤ ਹੋਵੇਗੀ। ਔਰ ਦਸ ਦਿਨ ਰਹਿ ਗਏ ਆ, ਲੇਕਿਨ ਦਸ ਦਿਨ ਤੱਕ ਛੁੱਟੀਆਂ ਤੋਂ ਬਾਅਦ ਬੱਚਿਆਂ ਨੂੰ ਇਹੀ ਟੁੱਟੇ ਰਸਤੇ ਮਿਲਣੇ ਆ ਜੋ ਡੇਢ ਮਹੀਨੇ ਪਹਿਲਾਂ ਛੱਡੇ ਸੀ ਔਰ ਅੱਜ ਤੱਕ ਇਹ ਕੋਈ ਪੈਚ ਵਰਕ ਨਹੀਂ ਹੋਇਆ।
ਤਾਂ ਸਰਕਾਰਾਂ ਜਿਹੜੀਆਂ ਉਹ ਕੀ ਕਰ ਰਹੀਆਂ? ਸਿਰਫ ਆਪਣੀਆਂ ਵੋਟਾਂ ਤੱਕ ਸੀਮਤ ਹੈ। ਤੁਸੀਂ ਵਿਚਾਰ ਕਰਕੇ ਦੱਸਣਾ ਹੈ ਕਿ ਇਹ ਜੋ ਸੜਕਾਂ ਦੇ ਪੈਚ ਵਰਕ ਹੈ, ਕਿਸੇ ਸਰਕਾਰ ਨੇ ਕੀਤੇ ਆ? ਔਰ ਲਗਭਗ ਪੰਜ ਸੱਤ ਸਾਲ ਤੋਂ ਇਹ ਸੜਕਾਂ ਜਿਹੜੀਆਂ ਪੂਰੀਆਂ ਹੀ ਟੁੱਟੀਆਂ ਹੋਈਆਂ ਨੇ ਔਰ ਲੋਕਾਂ ਦੀ ਆਵਾਜਾਈ ਦੂਸਰੀ ਤਰਫ ਹੋ ਕੇ ਚੱਲਿਆ ਜਾ ਰਿਹਾ। ਹਰ ਕੋਈ ਟੋਏ ਤੋਂ ਬਚਦਾ ਫਿਰਦਾ, ਖੱਡਿਆਂ ਤੋਂ ਬਚਦਾ ਫਿਰਦਾ, ਲੇਕਿਨ ਕੋਈ ਸਰਕਾਰ ਇਹਦੇ ਵੱਲ ਧਿਆਨ ਨਹੀਂ ਦੇ ਰਹੀ। ਔਰ ਬਦਲਾਅ ਵਾਲਿਆਂ ਨੇ ਆਪਣਾ ਨਤੀਜਾ ਵੇਖ ਲਿਆ, ਹੁਣ ਅਗਲੇ ਨਤੀਜੇ ਜਿਹੜੇ ਆ ਫਿਰ ਕੀ ਕਹਿਣਗੇ? ਕਿਉਂਕਿ ਅੱਗੇ ਵੀ ਜਿਹੜੀ ਇਲੈਕਸ਼ਨ ਹੈ, ਇਲੈਕਸ਼ਨ ਹੁੰਦੇ ਰਹਿਣੇ ਆ ਔਰ ਨਤੀਜੇ ਤੁਹਾਡੇ ਸਾਹਮਣੇ ਆਉਣੇ ਆ। ਹੁਣ ਅਸੀਂ ਫਿਰ ਬੇਨਤੀ ਕਰ ਦਈਏ ਬਦਲਾਅ ਵਾਲਿਆਂ ਨੂੰ ਕਿ ਇਕੱਲੀ ਪੁਲਿਸ ਦੇ ਹੀ ਡੰਡੇ ਨਾ ਲਈ ਫਿਰੋ ਕਿ ਪੁਲਿਸ ਦੀਆਂ ਬਦਲੀਆਂ ਕਰ ਦਿਆਂਗੇ, ਉਹ ਕਰ ਦਿਆਂਗੇ। ਪਹਿਲੇ ਇਹਦੇ ਵੱਲ ਵੀ ਵੇਖੋ ਕਿ ਲੋਕ ਕਿੱਥੇ ਰਹਿਣਗੇ, ਲੋਕ ਕਿੱਥੇ ਵਸਣਗੇ। ਮੁੱਖ ਮੰਤਰੀ ਸਾਹਿਬ ਬਹੁਤ ਸਾਰੀਆਂ ਗੱਲਾਂ ਕਰ ਰਹੇ ਆ, ਬਹੁਤ ਸਾਰੇ ਵਾਅਦੇ ਕਰ ਰਹੇ ਆ ਔਰ ਆਹ ਤੁਸੀਂ ਹਾਲਾਤ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਔਰ ਦੋਦਵਾ ਰੋਡ ਦੀਆਂ, ਬਹਿਰਾਮਪੁਰ ਰੋਡ ਦੀਆਂ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾ ਨਗਰ ਹਲਕੇ ਦੀਆਂ। ਦੀਨਾ ਨਗਰ ਹਲਕੇ ਦੀ ਜਿੰਨੀ ਤਾਰੀਫ ਕੀਤੀ ਜਾ ਸਕਦੀ ਆ ਕਰ ਸਕਦੇ ਹੋ ਔਰ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।